ਉਹ ਹਾਂਜੀ, ਮੈਂ ਤਾਂ ਸੌਂ ਲੱਗੇ ਸਾਰੇ ਸੁਨਾਮ ਚ ਗੇੜੇ ਦੇ ਲਏ, ਮੈਨੂੰ ਤਾਂ ਕਾਲੇ ਦੋਧੀ ਦਾ ਘਰ ਹੀ ਨਹੀਂ ਪਤਾ ਲੱਗਿਆ। ਓਹੋ, ਆ ਮੈਨੂੰ ਲੱਗਦਾ ਖੜੇ ਨੇ ਸਰਦਾਰ ਸਾਹਿਬ, ਮੈਂ ਇਹਨਾਂ ਨੂੰ ਪੁੱਛਦਾ ਜੀ, ਜੇ ਇਹਨਾਂ ਨੂੰ ਪਤਾ ਹੋਇਆ।
ਉਹ ਜਿਹੜੀ ਫੋਰਚੂਨਰ ਨਹੀਂ ਖੜੀ ਹਨਾ, ਉਹਨੂੰ ਪਹਿਲਾਂ ਬੋਚਕਦੇ ਨੇ ਬਾਹਰ ਕੱਢ ਲਈ, ਉਹਦੇ ਪਿੱਛੇ ਸਕਾਰਪੀਓ ਖੜੀ ਹੈ, ਉਹਨੂੰ ਵੀ ਦੇਖ ਕੇ ਹੌਲੀ ਹੌਲੀ ਬਾਹਰ ਕੱਢੀ। ਤੇ ਕੱਢਣ ਲੱਗੇ ਬਈ ਜਿਹੜੀ ਨਾਲ ਆਪਣੇ ਬਿਮਰ ਖੜੀ ਹੈ, ਤਾਕੀ ਨਾਲ ਦੀ ਉਹਦੇ ਨਾਲ। ਹਾਂ, ਤੇ ਇੱਕ ਗੱਲ ਹੋਰ, ਜਦੋਂ ਬਾਹਰ ਜਮਾ ਕੱਢੇਗਾ ਨਾ, ਥਾਰ ਖੜੀ ਉਹਦੇ ਵਿੱਚ ਵੀ ਨਾ ਮਾਰੀ ਕਦੇ, ਕੱਲ ਪਰਸੋਂ ਤੇ ਸਕ੍ਰੈਚ ਪਾ ਦੇ ਤੁਸੀਂ, ਠੀਕ ਹੈ?
ਸਰਦਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਰੇ ਕਾਲੇ ਦੋਧੀ ਦਾ ਘਰ ਕਿਹੜਾ ਜੀ?
ਕਾਲੇ ਦਾ ਘਰ ਆ ਸਾਹਮਣੇ ਹੀ ਹੈ, ਕਾਲੇ ਦਾ ਘਰ ਤਾਂ।
ਮਸਾਂ ਹੀ ਮਿਲਿਆ। ਸਰਦਾਰ ਸਾਹਿਬ।
ਹਾਂਜੀ।
ਇੱਕ ਗੱਲ ਪੁੱਛਣੀ ਤੀ ਜੀ।
ਹਾਂਜੀ, ਪੁੱਛੋ।
ਤੁਸੀਂ ਤਾਂ ਮੈਨੂੰ ਐ ਲੱਗਦੇ ਜੀ ਜੱਦੀ ਸਰਦਾਰ ਹੀ ਲੱਗਦੇ ਹੋ।
ਉਹ ਕਿਵੇਂ?
ਮੈਂ ਤਾਂ ਜੀ ਛੱਤੀ ਸਾਲ ਦੀ ਉਮਰ ਹੋ ਗਈ, ਹੁਣ ਤੱਕ ਜੀ ਆਹ ਗੱਡੀਆਂ ਦੇ ਨਾਂ ਹੀ ਨਹੀਂ ਸੁਣੇ ਤੀ ਜਿਹੜੇ ਤੁਹਾਡੇ ਮੂੰਹੋਂ ਸੁਣੇ ਨੇ।
ਉਹ ਅੱਛਾ, ਆਹ ਗੱਡੀਆਂ, ਉਹ ਇਹ ਤਾਂ ਭਰਾਵਾ ਮੇਰਾ ਕਾਰ ਵਾਸ਼ ਦਾ ਕੰਮ ਹੈ।
ਹਾਂ।